ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪਟਿਆਲਾ ਲਾਈਵ ਨਿਊਜ਼ ਤੇ ਮੈਂ ਹਾਂ ਸ਼ਹਿਬਾਜ਼ ਖਾਨ। ਪੰਜਾਬ ਪੁਲਿਸ ਵੱਲੋਂ ੳਪਰੇਸ਼ਨ ਸਤਰਕ ਤਹਿਤ ਸੂਬੇ ਭਰ ਵਿੱਚ ਮਾੜੇ ਅਨਸਰ ਅਤੇ ਅਪਰਾਧੀਆਂ ਦੀ ਆਵਾਜਾਈ ਨੂੰ ਰੋਕਣ ਲਈ ਰਾਤ ਦੇ 10 ਵਜੇ ਤੋਂ ਲੈ ਕੇ ਸਵੇਰ ਦੇ 4 ਵਜੇ ਤੱਕ ਸਖਤ ਨਾਕਾਬੰਦੀ ਕੀਤੀ ਗਈ। ਇਸ ਦੌਰਾਨ ਵਾਹਨਾਂ ਦੀ ਗਹਿਰਾਈ ਜਾਂਚ ਕੀਤੀ ਗਈ ਤਾਂ ਕਿ ਜਨਤਾ ਨੂੰ ਇੱਕ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਇਆ ਜਾ ਸਕੇ। ਇਸ ਉਪਰਾਲੇ ਦੇ ਤਹਿਤ ਮਲੇਰਕੋਟਲਾ ਪੁਲਿਸ ਨੇ ਸੀਨੀਅਰ ਅਧਿਕਾਰੀਆਂ ਦੀ ਨਿਗਰਾਨੀ ਹੇਠ ਵਿਸ਼ੇਸ਼ ਨਾਕਾਬੰਦੀਆਂ ਲਗਾਈਆਂ। ਵਾਹਨਾਂ ਦੀ ਤਲਾਸ਼ੀ ਲਈ ਜ਼ਿਲ੍ਹੇ ਦੀ ਹੱਦਬੰਦੀ ਅਤੇ ਮਹੱਤਵਪੂਰਨ ਚੌਂਕ ਤੇ ਨਾਕੇ ਲਗਾਏ ਗਏ। ਨਾਕਿਆਂ ਦਾ ਜਾਇਜ਼ਾ ਲੈਣ ਲਈ ਜ਼ਿਲ੍ਹਾ ਪੁਲਿਸ ਮੁਖੀ ਨੇ ਖੁਦ ਮੌਕੇ ਤੇ ਪਹੁੰਚ ਕੇ ਨਾਕਿਆਂ ਤੇ ਤਾਇਨਾਤ ਪੁਲਿਸ ਮੁਲਾਜ਼ਮਾਂ ਨੂੰ ਚੌਕਸ ਰਹਿ ਕੇ ਡਿਊਟੀ ਨਿਭਾਉਣ ਲਈ ਦਿਸ਼ਾ ਨਿਰਦੇਸ਼ ਦਿੱਤੇ। ਮਲੇਰਕੋਟਲਾ ਤੋਂ ਸ਼ਹਿਬਾਜ਼ ਖਾਨ, ਪਟਿਆਲਾ ਲਾਈਵ ਨਿਊਜ਼ ਪੰਜਾਬ।
ਡੋਮੀਨੇਸ਼ਨ ਜਿਹੜਾ ਜ਼ਿਲ੍ਹਾ ਮਲੇਰਕੋਟਲਾ ਦੇ ਥਾਣਿਆਂ ਦੀ ਚੈਕਿੰਗ ਔਰ ਮੇਨ ਰੋਡ ਤੇ ਇਹਦਾ ਕੀ ਕਾਰਨ ਹੈ?
ਇਹ ਜਿਹੜੇ ਅੱਜ ਸਪੈਸ਼ਲ ਨਾਈਟ ਚੈਕਿੰਗ ਕੀਤੀ ਗਈ ਹੈ ਪੂਰੇ ਪੰਜਾਬ ਦੇ ਵਿੱਚ, ਜਿਹੜੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਹੁਕਮਾਂ ਦੇ ਅਨੁਸਾਰ, ਈਵਨ ਸਾਡੇ ਡੀਜੀ ਸਾਹਿਬ ਵੀ ਅੱਜ ਚੈਕਿੰਗ ਤੇ ਖੁਦ ਨੇ ਤੇ ਸਾਰੇ ਸੀਨੀਅਰ ਅਫਸਰਸ ਦੀਆਂ ਡਿਊਟੀਆਂ ਲੱਗੀਆਂ ਡਿਸਟ੍ਰਿਕਟ ਵਾਈਜ਼, ਜਿਹੜੇ ਆ ਕੇ ਚੈੱਕ ਕਰਨਗੇ। ਤੇ ਜਿਹੜਾ ਸਾਡਾ ਮੇਨ ਨਾਕਾ ਹੈ, ਜਿਹੜਾ ਮਲੇਰਕੋਟਲੇ ਲੁਧਿਆਣੇ ਤੋਂ ਐਂਟਰ ਹੁੰਦਾ ਹੈ, ਅਕਬਰਪੁਰ ਛੰਨੇ ਦਾ ਇਹ ਨਾਕਾ ਹੈਗਾ, ਜਿਹੜਾ ਕਿ ਸਾਡਾ ਸਬ ਡਿਵੀਜ਼ਨ ਅਹਿਮਦਗੜ੍ਹ ਚ ਆਉਂਦਾ ਹੈ। ਸੋ ਇੱਥੇ ਪ੍ਰੋਪਰ ਅਸੀਂ ਬੈਰੀਕੇਡਿੰਗ ਲਾ ਕੇ ਚੈਕਿੰਗ ਕੀਤੀ ਜਾ ਰਹੀ ਹੈ। ਜਿਹੜੇ ਮਾੜੇ ਪੁਰਸ਼ ਨੇ, ਅਨਸਰ ਨੇ, ਜਿਹੜੇ ਸ਼ਰਾਰਤਬਾਜ਼ੀ ਨਾ ਕਰਨ, ਜਿਵੇਂ ਕਈ ਲੋਕ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹ ਰਹੇ ਹੈ, ਉਹਦੇ ਵਾਸਤੇ ਚੈਕਿੰਗ ਸਪੈਸ਼ਲ ਕੀਤੀ ਜਾ ਰਹੀ ਹੈ ਤਾਂ ਕਿ ਲੋਕ ਆਪਣੇ ਆਪ ਨੂੰ ਮਹਿਫੂਜ਼ ਸਮਝਣ, ਤਾਂ ਕਿ ਆਪਣਾ ਕੋਈ ਜਿਹੜੇ ਲੋਕੀ ਆ ਰਹੇ ਨੇ, ਪਰਿਵਾਰ ਨਾਲ ਆ ਰਹੇ ਨੇ, ਸਹੀ ਸਲਾਮਤ ਔਰ ਵਧੀਆ ਆਪਣੇ ਪੂਰੇ ਸੇਫਟੀ ਨਾਲ ਆਪਣੇ ਘਰੇ ਪਹੁੰਚਣ। ਉਸ ਕਰਕੇ ਸਪੈਸ਼ਲ ਚੈਕਿੰਗ ਪੂਰੇ ਪੰਜਾਬ 'ਚ ਕੀਤੀ ਜਾ ਰਹੀ ਹੈ ਤੇ ਮਲੇਰਕੋਟਲਾ ਪੁਲਿਸ ਵੱਲੋਂ ਵੀ ਅੱਠ ਨਾਕੇ ਲਵਾਏ ਹੋਏ ਹੈ, ਜਿਹਦੇ ਵਿੱਚ ਬੈਰੀਕੇਡਿੰਗ ਕਰਕੇ ਰਿਫਲੈਕਟਰ ਜੈਕਟਸ ਪ੍ਰੋਪਰ ਚੈੱਕ ਕੀਤੀ ਜਾ ਰਹੀ ਹੈ।
ਕੋਈ ਆਮ ਜਿਹੜੀ ਮਲੇਰਕੋਟਲਾ ਜ਼ਿਲ੍ਹੇ ਵਾਸੀ, ਉਹਨਾਂ ਨੂੰ ਕੋਈ
ਜ਼ਿਲ੍ਹੇ ਵਾਸੀਆਂ ਨੂੰ ਇਹੀ ਸੰਦੇਸ਼ ਹੈ ਵੀ ਪੁਲਿਸ ਤੁਹਾਡੇ ਲਈ 24 ਘੰਟੇ ਹਾਜ਼ਰ ਹੈ। 112 ਜਿਹੜਾ ਸਾਡਾ ਐਮਰਜੈਂਸੀ ਡਾਇਲ ਨੰਬਰ ਹੈਗਾ, ਉਸ ਤੇ ਡਾਇਲ ਕਰਕੇ ਕੋਈ ਵੀ ਜੇ ਕੋਈ ਇਹਨਾਂ ਦੀ ਪ੍ਰੋਬਲਮ ਹੈਗੀ ਹੈ, ਇਮੀਡੀਏਟਲੀ ਦੱਸ ਸਕਦੇ ਆ। ਤਾਂ ਸਾਡੀਆਂ ਜਿਹੜੀਆਂ ਈਵੀਆਰ ਗੱਡੀਆਂ ਹੈ ਜਾਂ ਐਸਐਚਓ ਸਾਹਿਬ ਨਾਕੇ ਤੇ ਹੈਗੇ ਆ, ਕੋਈ ਅਵੇਲੇਬਲ ਹੈ ਤਾਂ ਉਹ ਮੌਕੇ ਤੇ ਜਾ ਸਕਦੇ।